ਜਿਹੜੇ ਕਹਿੰਦੇ ਜੀ ਅਸੀਂ ਜਿੰਮ ਵੀ ਨਹੀਂ ਜਾਣਾ, ਅਸੀਂ ਵਾਕ ਵੀ ਨਹੀਂ ਕਰਨੀ, ਅਸੀਂ ਕਸਰਤ ਵੀ ਨਹੀਂ ਕਰਨੀ, ਅਸੀਂ ਮਿਹਨਤ ਵੀ ਨਹੀਂ ਕਰਨੀ, ਪਰ ਵਜਨ ਘਟਾਉਣਾ ਜ਼ਰੂਰ।
ਨਿੰਬੂ ਤੇ ਸੇਬ ਵਾਲਾ ਨੁਸਖਾ ਘਰੇ ਬਣਾਓ, ਆਪਣੇ ਵਧੇ ਹੋਏ ਢਿੱਡ ਤੋਂ ਖਹਿੜਾ ਛਡਾਓ।
ਵੀ ਜਿਨ੍ਹਾਂ ਨੂੰ ਥੋੜ੍ਹਾ ਜਿਹਾ ਹੀ ਅਜੇ ਵਜਨ ਵਧਣਾ ਸ਼ੁਰੂ ਹੋਇਆ, ਉਹ ਮੇਰੇ ਵੀਰ ਜਾਂ ਮੇਰੀਆਂ ਭੈਣਾਂ, ਉਹ ਜਿਨ੍ਹਾਂ ਦਾ ਥੋੜ੍ਹਾ ਬਹੁਤਾ ਵਜਨ ਵਧਿਆ, ਉਹ ਇਹ ਫਾਰਮੂਲਾ ਨਾ ਯੂਜ਼ ਕਰਨ, ਕਿਉਂਕਿ ਇਹਦੇ ਨਾਲ ਵਜਨ ਇੰਨੀ ਸਪੀਡ ਨਾਲ ਉੱਡਣਾ, ਉਹਨਾਂ ਦਾ ਜਿਹੜਾ ਵਜਨ ਥੋੜ੍ਹਾ ਬਹੁਤਾ ਵਧਿਆ ਜ਼ਿਆਦਾ ਪਤਲੇ ਲੱਗਣਗੇ।
ਠੀਕ ਹੈ। ਕਿ ਨਿੰਬੂ ਤੇ ਸੇਬ ਦਾ ਕੰਬੀਨੇਸ਼ਨ ਕੀ ਹੈ?
ਸੇਬ ਦਾ ਤੇ ਵਜਨ ਦਾ ਇੱਕ ਇੱਦਾਂ ਦਾ ਕਨੈਕਸ਼ਨ ਹੈ, ਇੱਦਾਂ ਦਾ ਕਨੈਕਸ਼ਨ ਹੈ ਜਿਹਦੇ ਨਾਲ ਵੱਡੇ ਵੱਡੇ ਕਨੈਕਸ਼ਨ ਟੁੱਟ ਜਾਂਦੇ ਨੇ।
ਹੂੰ
ਦੇਖੋ ਜਿਹੜੀ ਚਰਬੀ ਹੈ, ਚਰਬੀ ਤੇ ਸੇਬ ਦਾ ਇੱਦਾਂ ਵੀ ਜਿੱਦਾਂ ਆਪਾਂ ਕਹਿ ਲਈਦਾ ਨਾ ਵੀ ਮੱਖਣ ਨੂੰ ਛੁਰੀ ਨਾਲ ਕੱਟੀਦਾ, ਉੱਦਾਂ ਹੀ ਇਹ ਉਹ ਛੁਰੀ ਹੈ ਜਿਹੜੀ ਤੁਹਾਡੇ ਫੈਟ ਨੂੰ ਕੱਟਣ ਲਈ ਸਮਰੱਥ ਹੈ।
ਹੂੰ ਹਾਂਜੀ।
ਬਹੁਤ ਅੱਛੀ ਦਵਾਈ ਹੈ। ਜੇ ਤੁਸੀਂ ਨੁਸਖਾ ਫਾਰਮੂਲਾ ਵਰਤ ਚੁੱਕੇ ਹੋ ਜਾਂ ਤੁਹਾਨੂੰ ਵਰਤ ਕੇ ਤੁਹਾਡਾ weight stuck ਹੋ ਚੁੱਕਾ, ਤੇ ਫਿਰ ਉੱਥੇ ਇਹ ਕੰਮ ਕਰਦੀ ਹੈ ਜਿੱਥੇ ਕੋਈ ਨਹੀਂ ਕੰਮ ਕਰਦਾ। YouTube 'ਤੇ ਦੇਖਦੇ ਪਏ ਹੋ, Facebook 'ਤੇ ਦੇਖਦੇ ਪਏ ਹੋ, Instagram 'ਤੇ ਦੇਖਦੇ ਪਏ ਹੋ, ਜਿੱਥੇ ਵੀ ਦੇਖਦੇ ਪਏ ਹੋ, ਇੱਕ ਸਿੰਪਲ ਇੱਕ ਵਰਡ ਲਿਖ ਕੇ ਭੇਜੋ ਫਾਰਮੂਲਾ ਕਮੈਂਟਾਂ ਦੇ ਵਿੱਚ, ਤੁਹਾਨੂੰ ਇਹਦਾ ਫਾਰਮੂਲਾ ਬਿਲਕੁਲ ਮਿਲ ਜਾਏਗਾ ਜੀ।
ਦਾਲਚੀਨੀ ਨੂੰ ਇਹਦੇ ਵਿੱਚ ਮਿਲਾਇਆ ਤੇ ਅਸੀਂ ਮੋਟਾਪਾ ਘਟਾਇਆ।
ਮੋਟਾਪਾ ਘਟਾਇਆ, ਮੋਟਾਪੇ ਤੋਂ ਖਹਿੜਾ ਛਡਾਇਆ।
ਕੀ ਬਾਤ।
ਲਗਭਗ ਲਗਭਗ ਬਣ ਕੇ ਤਿਆਰ ਏ। ਤੇ ਆਪਾਂ ਹੁਣ ਇਹਨੂੰ ਜਿਹੜੇ ਨੁਸਖੇ ਫਾਰਮੂਲੇ ਨੂੰ ਅਸੀਂ ਇਹਦੇ ਵਿੱਚ ਉਹਦੇ ਵਿੱਚ ਆਪਾਂ ਕਰਾਂਗੇ, ਐਡ ਕਰਾਂਗੇ ਇਹਨੂੰ।
ਜੀ ਜੀ ਜੀ।
ਤੁਸੀਂ ਜਦੋਂ ਵੀ ਨੁਸਖੇ ਫਾਰਮੂਲੇ ਨੂੰ ਇਹਦੇ ਵਿੱਚ ਪਾਉਣਾ, ਤੁਹਾਨੂੰ ਕਿਸੇ ਤਰ੍ਹਾਂ ਦੀ ਐਸਿਡ, ਬਲੋਟਿੰਗ, ਕਬਜ਼, ਉਹਨਾਂ ਚੀਜ਼ਾਂ ਦੇ ਉੱਤੇ ਵੀ ਫਰੂਕੀ ਸਾਹਿਬ ਕੰਮ ਕਰੇਗਾ। ਜਦੋਂ ਤੱਕ ਤੁਹਾਡਾ ਡਾਈਜੈਸ਼ਨ ਸਿਸਟਮ ਸਮੂਥ ਨਹੀਂ ਹੁੰਦਾ, ਉਦੋਂ ਤੱਕ ਤੁਹਾਡਾ ਜਿਹੜਾ ਮਸਲਾ ਉਹ ਹੱਲ ਨਹੀਂ ਹੋਣਾ।
ਨਾਲੋਂ ਨਾਲ ਡਿਜੀਟਲੀ ਟੈਸਟ ਅਸੀਂ ਕਰਵਾ ਦਿੰਦੇ ਹਾਂ। ਡਾਕਟਰ ਸਾਹਿਬ, ਬੜੀ ਜ਼ਬਰਦਸਤ ਹੈ ਤਾਂ ਜੀ। ਨਿੰਬੂ ਤੇ ਸੇਬ ਵਾਲਾ ਨੁਸਖਾ ਘਰੇ ਬਣਾਓ, ਆਪਣੇ ਵਧੇ ਹੋਏ ਢਿੱਡ ਤੋਂ ਖਹਿੜਾ ਛਡਾਓ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi ਤੇ ਮੇਰੇ ਨਾਲ ਨੇ ਹਮੇਸ਼ਾ ਦੀ ਤਰ੍ਹਾਂ ਆਪਣੇ ਟੋਟਕਿਆਂ ਨਾਲ, ਆਪਣੇ ਨੁਸਖਿਆਂ ਨਾਲ, ਆਪਣੇ ਫਾਰਮੂਲਿਆਂ ਨਾਲ, ਘਰੇਲੂਆਂ ਨਾਲ ਲੋਕਾਂ ਦਾ ਟ੍ਰੀਟਮੈਂਟ ਕਰਨ ਵਾਲੇ ਗੋਰਿਆਂ ਦੇ vaid vaid ਹਰਸ਼ਵੀਰ ਜੀ। ਅੱਜ ਅਸੀਂ ਸਮਝਾਂਗੇ ਕਿ ਨਿੰਬੂ ਤੇ ਸੇਬ ਦਾ ਕੀ ਕੰਬੀਨੇਸ਼ਨ ਹੈਗਾ ਤੇ ਕਿਵੇਂ ਜਿਹੜਾ ਇਹ ਨੁਸਖਾ ਫਾਰਮੂਲਾ ਇਹਨਾਂ ਨੇ ਬਣਾ ਰੱਖਿਆ। ਡਾਕਟਰ ਸਾਹਿਬ, ਇੱਕ ਵਾਰ ਫਿਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ haqeeqat TV Punjabi ਤੇ।
ਦੇਸਾਂ ਵਿਦੇਸ਼ਾਂ ਵਿੱਚ ਬੈਠੇ ਮੇਰੇ ਸਾਰੇ ਭੈਣਾਂ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ ਜੀ।
ਡਾਕਟਰ ਸਾਹਿਬ, ਇਹ ਨੁਸਖਾ ਫਾਰਮੂਲਾ ਕਿਹੜੇ ਲੋਕਾਂ ਵਾਸਤੇ ਤੁਸੀਂ ਬਣਾ ਰਹੇ ਹੋ ਜਾਂ ਕਿਹੜੇ ਲੋਕਾਂ ਤੇ ਤੁਸੀਂ ਪਰਫੈਕਟਲੀ ਕੰਮ ਕਰਵਾ ਲੈਂਦੇ ਹੋ ਨੁਸਖੇ ਦੇ ਜ਼ਰੀਏ?
ਦੇਖੋ ਜੀ, ਇਹ ਉਹਨਾਂ ਲੋਕਾਂ ਲਈ ਪਰਫੈਕਟ ਏ ਜਿਹੜੇ ਕਹਿੰਦੇ ਜੀ ਅਸੀਂ ਜਿੰਮ ਵੀ ਨਹੀਂ ਜਾਣਾ, ਅਸੀਂ ਵਾਕ ਵੀ ਨਹੀਂ ਕਰਨੀ, ਅਸੀਂ ਕਸਰਤ ਵੀ ਨਹੀਂ ਕਰਨੀ, ਅਸੀਂ ਮਿਹਨਤ ਵੀ ਨਹੀਂ ਕਰਨੀ, ਪਰ ਵਜਨ ਘਟਾਉਣਾ ਜ਼ਰੂਰ।
ਅੱਛਾ ਜੀ।
ਬਿਲਕੁਲ ਜੀ ਬਿਲਕੁਲ, ਉਹਨਾਂ ਲੋਕਾਂ ਲਈ ਹੀ ਇਹ ਫਾਰਮੂਲਾ ਬਣਿਆ। ਤੇ ਜਿਨ੍ਹਾਂ ਨੂੰ ਇੱਕ ਗੱਲ ਹੋਰ ਐਡ ਕਰਾਂਗਾ ਇਹਦੇ ਵਿੱਚ ਛੋਟੀ ਜਿਹੀ ਫਰੂਕੀ ਸਾਹਿਬ, ਵੀ ਜਿਹੜੇ ਲੋਕਾਂ ਦਾ ਥੋੜ੍ਹਾ ਬਹੁਤਾ ਵਜਨ ਵਧਿਆ ਨਾ, ਥੋੜ੍ਹਾ ਬਹੁਤਾ, ਵੀ ਜਿਨ੍ਹਾਂ ਨੂੰ ਥੋੜ੍ਹਾ ਜਿਹਾ ਹੀ ਅਜੇ ਵਜਨ ਵਧਣਾ ਸ਼ੁਰੂ ਹੋਇਆ, ਉਹ ਮੇਰੇ ਵੀਰ ਜਾਂ ਮੇਰੀਆਂ ਭੈਣਾਂ, ਉਹ ਜਿਨ੍ਹਾਂ ਦਾ ਥੋੜ੍ਹਾ ਬਹੁਤਾ ਵਜਨ ਵਧਿਆ, ਉਹ ਇਹ ਫਾਰਮੂਲਾ ਨਾ ਯੂਜ਼ ਕਰਨ, ਕਿਉਂਕਿ ਇਹਦੇ ਨਾਲ ਵਜਨ ਇੰਨੀ ਸਪੀਡ ਨਾਲ ਉੱਡਣਾ, ਉਹਨਾਂ ਦਾ ਜਿਹੜਾ ਵਜਨ ਥੋੜ੍ਹਾ ਬਹੁਤਾ ਵਧਿਆ ਜ਼ਿਆਦਾ ਪਤਲੇ ਲੱਗਣਗੇ, ਬੁਰੇ ਲੱਗਣਗੇ।
ਅੱਛਾ, ਮਤਲਬ ਕੋਈ ਕਿਸੇ ਤਰ੍ਹਾਂ ਦੀ ਮਿਹਨਤ ਨਹੀਂ ਕਰਨੀ ਚਾਹੁੰਦੇ। ਹਾਂਜੀ ਹਾਂਜੀ, ਠੀਕ ਹੈ। ਜੀ ਜੀ ਜੀ।
ਠੀਕ ਹੈ ਜੀ।
ਅੱਛਾ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਵੀ ਸੇਬ ਦਾ ਔਰ ਵਜ਼ਨ ਦਾ, ਫੈਟ ਦਾ ਸਾਨੂੰ ਤਾਂ ਸਮਝ ਨਹੀਂ ਆ ਰਹੀ ਜੀ ਅੱਜ ਕੱਲ੍ਹ।
ਦੇਖੋ ਜੀ, ਸੇਬ ਦਾ ਤੇ ਵਜਨ ਦਾ ਇੱਕ ਇਦਾਂ ਦਾ ਕਨੈਕਸ਼ਨ ਹੈ, ਇਦਾਂ ਦਾ ਕਨੈਕਸ਼ਨ ਹੈ ਜਿਹਦੇ ਨਾਲ ਵੱਡੇ ਵੱਡੇ ਕਨੈਕਸ਼ਨ ਟੁੱਟ ਜਾਂਦੇ ਨੇ। ਦੇਖੋ, ਜਿਹੜੀ ਚਰਬੀ ਹੈ, ਚਰਬੀ ਤੇ ਸੇਬ ਦਾ ਇਦਾਂ ਵੀ ਜਿੱਦਾਂ ਆਪਾਂ ਕਹਿ ਲਈਦਾ ਨਾ ਵੀ ਮੱਖਣ ਨੂੰ ਛੁਰੀ ਨਾਲ ਕੱਟੀਦਾ, ਉਦਾਂ ਹੀ ਇਹ ਉਹ ਛੁਰੀ ਹੈ ਜਿਹੜੀ ਤੁਹਾਡੇ ਫੈਟ ਨੂੰ ਕੱਟਣ ਲਈ ਸਮਰੱਥ ਹੈ। ਉਹ ਮੈਂ ਤੁਹਾਨੂੰ ਪ੍ਰੈਕਟੀਕਲੀ ਸਾਇੰਸ ਦੇ ਹਿਸਾਬ ਨਾਲ ਦੱਸਣ ਲੱਗਾ ਮੈਂ ਕਿਉਂ ਹੈ। ਕਿਉਂਕਿ ਦੇਖੋ, ਜਿਹੜਾ ਸੇਬ ਹੈ ਨਾ, ਇਹ ਹੈਗਾ high in fibre, low in calorie. ਇਹਦੇ ਵਿੱਚ ਕੈਲਰੀ ਕੋਈ ਨਹੀਂ ਹੈਗੀ ਤੇ ਫਾਈਬਰ ਬਹੁਤ ਹਾਈ ਹੈ। ਇਹਦੇ ਇੱਕ ਫੁੱਲਨੈਸ ਦਾ ਅਹਿਸਾਸ ਕਰਾਉਂਦਾ ਆਪਾਂ ਨੂੰ। ਫੁੱਲਨੈਸ ਮਤਲਬ ਮੋਸਟਲੀ ਜਿਹੜੀਆਂ ਲੇਡੀਜ਼ ਨੇ, ਜਿਹੜੀਆਂ ਫੈਟ ਲੋਸ ਜਰਨੀ ਨੂੰ ਸਟਾਰਟ ਕਰਦੀਆਂ, ਉਹਨਾਂ ਨੂੰ ਕ੍ਰੇਵਿੰਗਸ ਇੰਨੀਆਂ ਹੁੰਦੀਆਂ। ਕ੍ਰੇਵਿੰਗਸ ਮੀਨ ਉਹਨਾਂ ਦਾ ਮਿੱਠਾ ਖਾਣ ਨੂੰ ਦਿਲ ਹੀ ਇੰਨਾ ਕਰਦਾ, ਉਹ ਉੱਥੇ ਵਿੱਚ ਹੀ ਛੱਡ ਜਾਂਦਾ ਸਾਰਾ ਕੁਝ, ਵਿੱਚ ਹੀ ਸਟਾਪ ਲੱਗ ਜਾਂਦਾ। ਇਹ ਜਿਹੜੀਆਂ ਕ੍ਰੇਵਿੰਗਸ ਨੇ ਨਾ, ਕ੍ਰੇਵਿੰਗਸ ਨੂੰ ਸਟਾਪ ਕਰਨ ਦੇ ਵਿੱਚ ਬਹੁਤ ਵੱਡਾ ਇਹਦਾ ਰੋਲ ਹੈ।
ਮਤਲਬ ਜਿਹੜੀ ਕ੍ਰੇਵਿੰਗ ਸਾਡੇ ਕੋਲੋਂ ਚਾਹ ਪੀਣ ਦੀ ਹੁੰਦੀ ਹੈ ਜਾਂ ਚਾਹ ਦੇ ਨਾਲ ਮੱਠੀਆਂ, ਚਾਹ ਦੇ ਨਾਲ ਮਿੱਠਾ, ਚਾਹ ਦੇ ਨਾਲ ਬਿਸਕਿਟ, ਚਾਹ ਦੇ ਨਾਲ ਭੁਜੀਆ, ਉਹ ਕ੍ਰੇਵਿੰਗ ਹੀ ਹਟਾਏਗਾ ਨੁਸਖਾ ਫਾਰਮੂਲਾ ਤੁਹਾਡਾ।
ਦੇਖੋ ਜੀ, ਮੇਰੇ ਕੋਲ ਮੋਸਟਲੀ ਆ ਕੇ ਨਾ ਲੇਡੀਜ਼ ਇਹ ਕਹਿੰਦੀਆਂ ਵੀ ਸਾਡਾ ਮਿੱਠਾ ਖਾਣ ਨੂੰ ਬੜਾ ਦਿਲ ਕਰਦਾ। ਉਹ ਇਹ ਜਿਹੜੀ ਚੀਜ਼ ਹੈ ਇਹ ਮਿੱਠੀ ਵੀ ਹੈ, ਬਟ ਇਹਨੇ ਤੁਹਾਡੀ ਇਨਸੂਲਿਨ ਸਪਾਈਕ ਵੀ ਨਹੀਂ ਹੋਣ ਦੇਣੀ, ਤੁਹਾਡੇ ਅੰਦਰ ਸ਼ੂਗਰ ਵੀ ਨਹੀਂ ਵਧਣ ਦੇਣੀ। ਸੋ ਇਹ ਜਿਹੜੀ ਚੀਜ਼ ਹੈ ਐਡੀ ਵਧੀਆ, ਇਹਦੇ ਅੰਦਰ ਇੱਕ ਖਾਸ ਤਰ੍ਹਾਂ ਦਾ ਫਾਈਬਰ ਹੁੰਦਾ, ਉਹਨੂੰ ਕਹਿੰਦੇ ਪੈਕਟਿਨ।
ਓਕੇ।
ਪੈਕਟਿਨ ਜਿਹੜਾ ਫਾਈਬਰ ਹੈ, ਉਹਨੇ ਤੁਹਾਨੂੰ ਇਹ ਫੀਲ ਕਰਨਾ ਵੀ ਤੁਹਾਡੇ ਢਿੱਡ ਦੇ ਅੰਦਰ ਜਗ੍ਹਾ ਹੀ ਹੈ ਨਹੀਂ, ਤੁਸੀਂ ਫੁੱਲ ਹੋ, ਆਲਰੇਡੀ ਫੁੱਲ ਹੋ।
ਠੀਕ ਹੈ,
ਫੁੱਲ ਬੰਦਾ ਜਦੋਂ ਢਿੱਡ ਭਰਿਆ ਹੁੰਦਾ, ਉਹ ਤੋਂ ਬਾਅਦ ਵਿੱਚ ਕੀ ਪਾਲੇਗਾ?
ਠੀਕ ਹੈ।
ਇਸ ਲਈ ਜਿਹੜਾ ਸੇਬ ਹੈ ਇਹ ਫੈਟ ਲੋਸ ਲਈ ਬੈਸਟ ਚੀਜ਼ ਹੈ, ਦੁਨੀਆ ਦਾ ਸਭ ਤੋਂ ਵਧੀਆ ਫਰੂਟ ਹੈ। ਜਿੰਨੇ ਵੀ ਭਾਰ ਘਟਾਉਣਾ, ਜਿੰਨੇ ਵੀ ਚਰਬੀ ਆਪਣੇ ਸਰੀਰ ਦੇ ਵਿੱਚੋਂ ਖਤਮ ਕਰਨੀ ਚਾਹੁੰਦੇ ਨੇ, ਉਹ ਸੇਬ ਦਾ ਇਸਤੇਮਾਲ ਕਰਨ, ਬਹੁਤ ਅੱਛਾ ਰਿਜ਼ਲਟ ਮਿਲਦਾ। ਮੇਰੇ ਬਹੁਤ ਸਾਰੇ ਪੇਸ਼ੈਂਟਾਂ ਨੇ ਮੈਨੂੰ ਆਪ ਫੀਡਬੈਕ ਦਿੱਤਾ ਵੀ ਤੁਹਾਡਾ ਇਹ ਨੁਸਖਾ ਵਰਤ ਕੇ ਸਾਡੀ ਜ਼ਿੰਦਗੀ ਜਿਹੜੀ ਇਹ ਬਦਲ ਗਈ ਹੈ ਬਿਲਕੁਲ।
ਅੱਛਾ ਡਾਕਟਰ ਸਾਹਿਬ, ਸੇਬ ਦੀ ਤਾਂ ਚਲੋ ਗੱਲ ਸਮਝਾਤੀ ਤੁਸੀਂ, ਪਰ ਨਿੰਬੂ ਦਾ ਕੀ ਕੰਬੀਨੇਸ਼ਨ ਹੈ ਜੀ? ਹੁਣ ਸੇਬ ਤੇ ਨਿੰਬੂ ਦਾ ਜਿਹੜਾ ਸਵਾਲ ਅਸੀਂ ਸ਼ੁਰੂ ਤੋਂ ਹੀ ਕਰ ਰਹੇ ਹਾਂ ਕਿ ਨਿੰਬੂ ਤੇ ਸੇਬ ਦਾ ਕੰਬੀਨੇਸ਼ਨ ਕੀ ਹੈ?
ਫਰੂਕੀ ਸਾਹਿਬ, ਹਰ ਇੱਕ ਚੀਜ਼ ਦਾ ਨਾ ਇੱਕ ਸੁਮੇਲ ਹੁੰਦਾ।
ਠੀਕ ਹੈ।
ਇਹਦਾ ਸੁਮੇਲ ਸੇਬ ਦੇ ਨਾਲ ਇਦਾਂ ਬਣਦਾ ਵੀ ਇਹਦੇ ਚਾਰ ਫਾਇਦੇ ਨੇ। ਸਭ ਤੋਂ ਪਹਿਲਾਂ ਤੇ ਇਹਦੇ ਅੰਦਰ ਇੰਨੀ ਵਧੀਆ ਚੀਜ਼ ਕੁਦਰਤ ਨੇ ਪਾਈ ਏ ਜਿਹਦੇ ਨਾਲ ਇਹਦਾ ਜਿਹੜਾ ਤੁਹਾਡਾ ਮੈਟਾਬੋਲਿਜ਼ਮ ਹੈ, ਤੁਹਾਡਾ ਖਾਧਾ ਪੀਤਾ ਜਿਹੜਾ ਨਾ, ਉਹ ਤੁਹਾਨੂੰ ਬਹੁਤ ਫਾਸਟ ਡਾਈਜੈਸਟ ਹੋਏਗਾ। ਦੂਜੇ ਨੰਬਰ ਤੇ ਜਿਹੜਾ ਵੀ ਤੁਹਾਡੇ ਅੰਦਰ ਫੈਟ ਨਵਾਂ ਬਣਦਾ ਪਿਆ, ਉਹਨੇ ਅੰਦਰ ਇਹਨੂੰ ਸਟੋਰ ਨਹੀਂ ਕਰਨ ਦੇਣਾ ਬਾਡੀ ਦੇ। ਦੋ ਚੀਜ਼ਾਂ ਹੋ ਗਈਆਂ। ਤੀਜੇ ਨੰਬਰ ਤੇ ਇਹਦਾ ਜਿਹੜਾ ਖਾਧੇ ਪੀਤੇ ਵਾਲਾ ਜਿਹੜਾ ਸਿਸਟਮ ਹੈ, ਜਿਹਨੂੰ ਆਪਾਂ ਮੈਟਾਬੋਲਿਜ਼ਮ ਕਹਿੰਦੇ ਆ, ਮੈਟਾਬੋਲਿਜ਼ਮ ਨੂੰ ਵੀ ਫਾਸਟ ਕਰਨਾ ਇਹਨੇ, ਖਾਧਾ ਪੀਤਾ ਹੋਰ ਜ਼ਿਆਦਾ ਤੇਜ਼ ਤੁਹਾਨੂੰ ਪਚੇਗਾ। ਤੇ ਤੀਜੇ ਨੰਬਰ ਤੇ ਤੁਹਾਨੂੰ ਇਹਨੇ ਕਿਡਨੀ ਸਟੋਨ ਨਹੀਂ ਹੋਣ ਦੇਣੀ, ਕਿਉਂਕਿ ਇਹਦੇ ਵਿੱਚ ਨਾਈਟ੍ਰਿਕ ਐਸਿਡ ਹੁੰਦਾ।
ਠੀਕ ਹੈ ਜੀ, ਚਾਰ ਫਾਇਦੇ ਤੁਹਾਨੂੰ ਮੈਂ ਗਿਣਾਤੇ ਨੇ।
ਜੀ ਜੀ ਜੀ।
ਇਹ ਦੋਨਾਂ ਚੀਜ਼ਾਂ ਦਾ, ਸੇਬ ਤੇ ਨਿੰਬੂ ਦਾ ਸੁਮੇਲ ਇੰਨਾ ਪਿਆਰਾ, ਜੇ ਤੁਸੀਂ ਇਹਨੂੰ ਯੂਜ਼ ਕਰੋਗੇ ਤੁਸੀਂ ਆਪ ਥੱਲੇ ਕਮੈਂਟ ਕਰਨ ਲਈ ਮਜਬੂਰ ਹੋ ਜਾਓਗੇ ਵੀ ਵਾਕਈ ਇਹ ਚੀਜ਼ਾਂ ਜਿਹਨੇ ਜਿਹਨੇ ਯੂਜ਼ ਕੀਤੀਆਂ ਨੇ ਉਹ ਮੈਨੂੰ ਪੱਕਾ, ਮੈਨੂੰ ਨਹੀਂ ਤੁਹਾਨੂੰ ਵੀ ਨਾਲ haqeeqat tv ਪੰਜਾਬੀ ਨੂੰ ਵੀ thanks ਕਰੇਗਾ ਵੀ ਇਹ ਨੁਸਖਾ ਫਾਰਮੂਲਾ ਸਾਡੇ ਨਾਲ ਸ਼ੇਅਰ ਕਰਨ ਲਈ।
ਅੱਛਾ ਡਾਕਟਰ ਸਾਹਿਬ, ਚਲੋ ਨਿੰਬੂ ਦਾ ਵੀ ਸਮਝ ਆ ਗਿਆ ਸਾਨੂੰ, ਤੁਸੀਂ ਦੱਸਿਆ ਵੀ ਇਹਦੇ 'ਚ ਬਹੁਤ ਸਾਰੀਆਂ ਚੀਜ਼ਾਂ ਇਸ ਤਰ੍ਹਾਂ ਦੀਆਂ ਹੈਗੀਆਂ ਨੇ, ਸੇਬ ਦੇ ਵਿੱਚ ਵੀ ਬਹੁਤ ਸਾਰੀ ਇਸ ਤਰ੍ਹਾਂ ਦੀ ਹੈਗੀ, ਪਰ ਦਾਲਚੀਨੀ ਜੀ ਫਿਰ ਹੁਣ ਦਾਲਚੀਨੀ ਇਹ ਬਿਲਕੁਲ ਹੀ ਅੱਡ ਹੋ ਗਈ ਜੀ, ਉਹ ਫਲ ਹੋ ਗਏ, ਇਹ ਜੜੀ ਬੂਟੀ ਆ ਗਈ।
ਦੇਖੋ ਜੀ, ਦਾਲਚੀਨੀ ਨੂੰ ਇਹਦੇ ਵਿੱਚ ਮਿਲਾਉਣਾ ਤੇ ਮੋਟਾਪਾ ਘਟਾਉਣਾ ਦੋਨੋਂ ਚੀਜ਼ਾਂ ਇੱਕ ਦੂਜੇ ਨਾਲ ਕੋਰਿਲੇਟ ਕਰਦੀਆਂ ਨੇ। ਕਿਉਂ ਕਰਦੀਆਂ ਨੇ ਉਹ ਤੁਹਾਨੂੰ
ਮਤਲਬ ਦਾਲਚੀਨੀ ਨੂੰ ਇਹਦੇ ਵਿੱਚ ਮਿਲਾਇਆ ਤੇ ਅਸੀਂ ਮੋਟਾ ਮੋਟਾਪਾ ਘਟਾਇਆ, ਕੀ ਬਾਤ, ਕੀ ਬਾਤ ਹੈ
ਮੋਟਾਪਾ ਘਟਾਇਆ, ਮੋਟਾਪੇ ਤੋਂ ਖਹਿੜਾ ਛਡਾਇਆ। ਹੁਣ ਇਹ ਮੈਂ ਤੁਹਾਨੂੰ ਦੱਸਣ ਲੱਗਾ ਕਿਉਂ।
ਜੀ।
ਸਾਰੇ ਜਣੇ ਨੁਸਖਾ ਫਾਰਮੂਲਾ ਦੱਸ ਦਿੰਦੇ ਨੇ, ਬਟ ਉਹਦੀਆਂ ਜਿਹੜੀਆਂ ਕੁਆਲਿਟੀਜ਼ ਨੇ ਉਹਨਾਂ ਨੂੰ ਉਜਾਗਰ ਨਹੀਂ ਕਰਦੇ। ਕਿਉਂ ਨਹੀਂ ਦੱਸਦੇ? ਜਦੋਂ ਤੁਹਾਡੇ ਦਿਮਾਗ ਦੇ ਵਿੱਚ ਕਿਉਂ ਆ ਜਾਏਗਾ ਨਾ, ਉਦੋਂ ਤੁਸੀਂ ਨੁਸਖਾ ਫਾਰਮੂਲਾ ਯੂਜ਼ ਕਰਨ ਤੋਂ ਪਹਿਲਾਂ ਡਰੋਗੇ, ਪਰੇਸ਼ਾਨ ਹੋਵੋਗੇ ਵੀ ਪਤਾ ਨਹੀਂ ਮੈਨੂੰ ਫਾਇਦਾ ਹੋਣਾ ਕਿ ਨਹੀਂ ਹੋਣਾ, ਮੈਂ ਮਿਹਨਤ ਕਰਾਂ ਕਿਉਂ ਕਰਾਂ।
ਠੀਕ ਹੈ, ਠੀਕ ਹੈ,
ਸੋ ਜਿਹੜੀ ਇਨਸੂਲਿਨ ਸਪਾਈਕ ਹੁੰਦੀ ਹੈ, ਇਨਸੂਲਿਨ ਸਪਾਈਕ ਆਪਾਂ ਕੋਈ ਵੀ ਚੀਜ਼ ਖਾਂਦੇ ਹਾਂ, ਸਾਡੇ ਅੰਦਰ ਇੱਕਦਮ ਸ਼ੂਗਰ ਵੱਧਦੀ ਹੈ।
ਹਾਂਜੀ ਹਾਂਜੀ,
ਉਹ ਜਿਹੜੀ ਸ਼ੂਗਰ ਦੀ ਕ੍ਰੇਵਿੰਗ ਹੈ, ਜਿਹੜੀ ਸ਼ੂਗਰ ਇੱਕਦਮ ਵੱਧਦੀ ਹੈ, ਜਿਹਦੇ ਕਰਕੇ ਮੋਟਾਪਾ ਆਉਂਦਾ, ਜਿਹਦੇ ਕਰਕੇ ਸਾਡਾ ਜਿਹੜਾ weight ਹੈ ਉਹ ਸਟਕ ਹੋ ਜਾਂਦਾ, weight lock ਹੋ ਜਾਂਦਾ, ਜਿੱਦੀ ਹੋ ਜਾਂਦਾ।
ਹੂੰ, ਜਿੱਦੀ ਹੋ ਜਾਂਦਾ,
ਦੂਜੇ ਨੰਬਰ 'ਤੇ ਕੀ ਹੁੰਦਾ ਫਰੂਕੀ ਸਾਹਿਬ, ਕੋਈ ਵੀ ਤੁਸੀਂ ਜਿਹੜੀ ਕੈਮੀਕਲ ਬੇਸਡ ਫੈਟ ਲੋਸ ਵਾਲੀ ਚੀਜ਼ ਲੈਂਦੇ ਹੋ ਨਾ, ਉਹਦੇ ਵਿੱਚ ਇੱਕ ਰਬੜ ਬੈਂਡ ਇਫੈਕਟ ਆਉਂਦਾ।
ਹੂੰ
ਰਬੜ ਬੈਂਡ ਇਫੈਕਟ ਉਹ ਆਉਂਦਾ ਵੀ ਜਿਹੜਾ ਚਾਰ ਕਿਲੋ ਤੁਹਾਡਾ ਘਟਿਆ ਤੇ ਅੱਠ ਕਿਲੋ ਵੱਧ ਗਿਆ, ਉਹ ਨਹੀਂ ਵਧਣ ਦੇਣਾ ਜੀ ਇਹਨੇ, ਉੱਥੇ ਬ੍ਰੇਕ ਲਾਣੀ ਹੈ।
ਹੂੰ, ਓਕੇ, ਕੀ ਬਾਤ, ਕੀ ਬਾਤ ਹੈ ਜੀ। ਜੀ ਚਲੋ ਡਾਕਟਰ ਸਾਹਿਬ, ਫਿਰ ਹੁਣ ਸਾਨੂੰ ਬਹੁਤ ਤਫਸੀਲ ਦੇ ਨਾਲ ਤੁਸੀਂ ਸਾਰੀਆਂ ਚੀਜ਼ਾਂ ਦੱਸਤੀਆਂ ਨੇ, ਪਰ ਜੇਕਰ ਜਿਹਨਾਂ ਕੋਲ ਟਾਈਮ ਨਹੀਂ ਹੈਗਾ ਡਾਕਟਰ ਸਾਹਿਬ, ਚਲੋ ਇਹ ਨੁਸਖਾ ਫਾਰਮੂਲਾ ਵੀ ਅਸੀਂ ਤੁਹਾਨੂੰ ਬਣਾ ਕੇ ਦਿਖਾਵਾਂਗੇ, ਲਾਈਵ ਬਣਾ ਕੇ ਦਿਖਾਵਾਂਗੇ ਕਿ ਕਿਵੇਂ ਬਣੇਗਾ। ਤੇ ਜਿਨ੍ਹਾਂ ਕੋਲ ਟਾਈਮ ਨਹੀਂ ਹੈਗਾ ਜੀ, ਉਹ ਕਹਿੰਦੇ ਜੀ ਜਿਵੇਂ ਤੁਸੀਂ ਪਹਿਲਾਂ ਸ਼ੁਰੂਆਤ ਦੇ ਵਿੱਚ ਹੀ ਕੰਮ ਕੀਤਾ, ਸ਼ੁਰੂਆਤ ਦੇ ਵਿੱਚ ਹੀ ਗੱਲ ਕੀਤੀ ਹੈ ਕਿ ਇਹ ਨੁਸਖਾ ਫਾਰਮੂਲਾ ਉਹਨਾਂ ਲੋਕਾਂ ਵਾਸਤੇ ਹੈ, ਨਾ ਜਿਨ੍ਹਾਂ ਨੇ ਜਿੰਮ ਜਾਣਾ ਹੈ, ਨਾ ਜਿਨ੍ਹਾਂ ਨੇ ਕਸਰਤ ਕਰਨੀ ਹੈ, ਨਾ ਜਿਨ੍ਹਾਂ ਨੇ ਸੈਰ ਕਰਨੀ ਹੈ, ਨਾ ਜਿਨ੍ਹਾਂ ਨੇ ਮਿਹਨਤ ਕਰਨੀ ਹੈ। ਮਤਲਬ ਉਹ ਚਾਹੁੰਦੇ ਨੇ ਕਿ ਸਾਡਾ ਵਜ਼ਨ ਘੱਟ ਜੇ, ਜਿਹੜਾ ਅਨਹੈਲਦੀ ਫੈਟ ਹੈਗੀ ਹੈ ਸਾਡੇ ਸਰੀਰ ਦੇ ਵਿੱਚ ਉਹ ਬਾਹਰ ਹੋ ਜੇ,
ਮੈਂ ਉਹਨਾਂ ਵੀਰਾਂ ਭਰਾਵਾਂ ਜਾਂ ਭੈਣਾਂ ਲਈ ਮੈਂ ਇਹ ਗੱਲ ਕਹਿਣਾ ਵਾਂ ਵੀ ਜਿਨ੍ਹਾਂ ਨੇ ਮਿਹਨਤ ਨਹੀਂ ਕਰਨੀ, ਕਿਉਂਕਿ ਉਹਨਾਂ ਦੀ ਨਾ ਕਈ ਵਾਰੀ ਫਰੂਕੀ ਸਾਹਿਬ ਮਜਬੂਰੀ ਬਣ ਜਾਂਦੀ ਹੈ।
ਠੀਕ ਹੈ,
ਮਜਬੂਰੀ ਇੱਦਾਂ ਬਣ ਜਾਂਦੀ ਹੈ ਵੀ ਉਹਨਾਂ ਦਾ ਵਰਕ ਸ਼ਡਿਊਲ ਇੰਨਾ ਹੈ ਜ਼ਿਆਦਾ ਹੈਕਟਿਕ ਹੈ ਵੀ ਉਹ ਸਮਾਂ ਕੱਢ ਹੀ ਨਹੀਂ ਪਾਉਂਦੇ, ਚਾਹੁੰਦੇ ਹੋਏ ਵੀ ਨਹੀਂ ਸਮਾਂ ਕੱਢ ਪਾਉਂਦੇ, ਕਿਉਂਕਿ ਬਿਜ਼ਨਸ ਦਾ ਸ਼ਡਿਊਲ ਇੱਦਾਂ ਦਾ, ਜੋਬ ਦਾ ਸ਼ਡਿਊਲ ਇੱਦਾਂ ਦਾ, ਕੰਮਕਾਰ ਦੇ ਵਿੱਚ ਇੰਨੇ ਬਿਜ਼ੀ ਨੇ।
ਚਾਹੁੰਦੇ ਹੋਏ ਵੀ।
ਜਿਹੜੀਆਂ ਸਾਡੀਆਂ ਭੈਣਾਂ ਨਹੀਂ ਕੰਮ ਕਰਦੀਆਂ, ਹਾਊਸ ਵਾਈਫ ਨੇ, ਉਹ ਬੱਚਿਆਂ ਦੇ ਵਿੱਚ ਹੀ ਆਪਣੀ ਇੰਨੀ ਮਸਰੂਫ ਨੇ ਵੀ ਉਹ ਆਪਣੇ ਲਈ ਸਮਾਂ ਨਹੀਂ ਕੱਢ ਪਾਉਂਦੇ।
ਠੀਕ ਹੈ,
ਸੋ ਉਹਨਾਂ ਲਈ ਅਸੀਂ ਆ ਫੈਟ ਲੋਸ ਕਟਿੰਗ ਮਸ਼ੀਨ ਬਣਾਈ ਹੈ। ਦਵਾਈ ਬਹੁਤ ਅੱਛੀ ਦਵਾਈ ਹੈ।
ਅੱਛਾ,
ਜੇ ਤੁਸੀਂ ਨੁਸਖਾ ਫਾਰਮੂਲਾ ਵਰਤ ਚੁੱਕੇ ਹੋ ਜਾਂ ਤੁਹਾਨੂੰ ਵਰਤ ਕੇ ਤੁਹਾਡਾ weight stuck ਹੋ ਚੁੱਕਾ, ਤੇ ਫਿਰ ਉੱਥੇ ਇਹ ਕੰਮ ਕਰਦੀ ਹੈ ਜਿੱਥੇ ਕੋਈ ਨਹੀਂ ਕੰਮ ਕਰਦਾ।
ਫਿਰ ਇਹਦਾ ਵੀ ਨੁਸਖਾ ਫਾਰਮੂਲਾ ਦੇ ਹੀ ਦਿਓ ਜੀ, ਇਹ ਕਿਵੇਂ ਬਣਦੀ ਹੈ ਇਹ?
ਦਵਾਂਗੇ ਜੀ। ਦੇਖੋ ਜੀ, ਮੇਰੀ ਜਿੰਨੀਆਂ ਦਵਾਈਆਂ ਹੈਗੀਆਂ ਮੈਂ ਉਹਨਾਂ ਦੇ ਨੁਸਖੇ ਫਾਰਮੂਲੇ ਅਕਸਰ ਹਰ ਇੱਕ ਪਲੇਟਫਾਰਮ ਦੇ ਉੱਤੇ ਸ਼ੇਅਰ ਕਰਦਾ ਵਾਂ। ਅੱਜ ਵੀ ਮੈਂ ਇਸ ਦਵਾਈ ਦਾ ਨੁਸਖਾ ਸ਼ੇਅਰ ਕਰਨ ਲਈ ਬਿਲਕੁਲ ਤਿਆਰ ਹਾਂ। ਤੁਸੀਂ ਥੱਲੇ ਇਹਦਾ ਨੁਸਖਾ ਫਾਰਮੂਲੇ ਲਈ ਇੱਕ ਸਿਰਫ ਵਰਡ ਲਿਖਣਾ ਫਾਰਮੂਲਾ, ਮੈਨੂੰ ਸਮਝ ਆ ਜਾਏਗਾ ਵੀ ਤੁਸੀਂ ਗੋਲੀ ਦਾ ਫਾਰਮੂਲਾ ਮੰਗਦੇ ਪਏ ਹੋ। ਤੁਹਾਨੂੰ ਗੋਲੀ ਦਾ ਫਾਰਮੂਲਾ ਬਿਲਕੁਲ ਫ੍ਰੀ ਆਫ ਕਾਸਟ ਹੇਠਾਂ ਕਮੈਂਟਾਂ 'ਚ ਮਿਲ ਜਾਏਗਾ। ਜਿਹੜੇ ਵੀ ਪਲੇਟਫਾਰਮ ਤੇ ਤੁਸੀਂ ਇਹ ਵੇਖਦੇ ਪਏ ਹੋ, YouTube ਤੇ ਦੇਖਦੇ ਪਏ ਹੋ, Facebook ਤੇ ਦੇਖਦੇ ਪਏ ਹੋ, Instagram ਤੇ ਦੇਖਦੇ ਪਏ ਹੋ, ਜਿੱਥੇ ਵੀ ਦੇਖਦੇ ਪਏ ਹੋ, ਇੱਕ ਸਿੰਪਲ ਇੱਕ ਵਰਡ ਲਿਖ ਕੇ ਭੇਜੋ ਫਾਰਮੂਲਾ ਕਮੈਂਟਾਂ ਦੇ ਵਿੱਚ, ਤੁਹਾਨੂੰ ਇਹਦਾ ਫਾਰਮੂਲਾ ਬਿਲਕੁਲ ਮਿਲ ਜਾਏਗਾ ਜੀ।
ਅੱਛਾ ਡਾਕਟਰ ਸਾਹਿਬ, ਫਿਰ ਇਹ ਜਿਹੜਾ ਤੁਸੀਂ ਕਹਿ ਰਹੇ ਸੀ ਵੀ ਇਹਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਨੇ ਜਿਹਦੇ ਨੁਸਖੇ ਫਾਰਮੂਲੇ ਦੇ ਨਾਲ ਜਿਹੜੀਆਂ ਡਾਈਟ ਦੇ ਹਿਸਾਬ ਨਾਲ ਮੈਟਰ ਕਰਦੀਆਂ ਨੇ, ਫਿਰ ਇਹਦੇ ਨਾਲ ਕੋਈ ਡਾਈਟ ਚਾਰਟ ਵੀ ਹੋਊਗਾ ਹਾਈਟ ਦੇ ਹਿਸਾਬ ਨਾਲ, ਅਸੀਂ ਕਹਿ ਲਈਏ ਕਿ ਵਜ਼ਨ ਦੇ ਹਿਸਾਬ ਨਾਲ, ਕੰਮਕਾਰ ਦੇ ਹਿਸਾਬ ਨਾਲ?
ਦੇਖੋ ਜੀ, ਡਾਈਟ ਇੰਨੀ ਜ਼ਿਆਦਾ ਇੰਪੋਰਟੈਂਟ ਹੈ ਨਾ, ਜਿਹੜੀ ਤੁਹਾਡੀ ਇਨਪੁਟ ਹੈ ਤੇ ਆਊਟਪੁੱਟ ਹੈ। ਕਹਿੰਦੇ ਨਹੀਂ ਸਿਆਣੇ ਕਹਿੰਦੇ ਹੁੰਦੇ ਸੀ ਪਹਿਲਾਂ ਬਜ਼ੁਰਗ ਆਪਣੇ ਵੀ ਜਿੱਦਾਂ ਦਾ ਬੀਜੋਗੇ ਉੱਦਾਂ ਦਾ ਵੱਢ ਲੋਗੇ। ਜੇ ਤੁਹਾਡੀ ਡਾਈਟ ਚੰਗੀ ਨਹੀਂ ਹੈਗੀ ਤੇ ਇਹ ਨੁਸਖਾ ਫਾਰਮੂਲਾ ਕੀ ਹੈ, ਜਿਹੜੀ ਦਵਾਈ ਹੈ ਵੀ ਨਹੀਂ ਤੁਹਾਡਾ ਕੁਛ ਕਰੂਗੀ।
ਤੇ ਫਿਰ ਡਾਈਟ ਬਾਬਤ ਵੀ ਦੱਸ ਦਿਓ ਜੀ।
ਇਹ ਜਿਹੜੀ ਇਹ ਜਿਹੜੀ ਗੱਲ ਹੈ ਇਹ ਹੈਗੀਆਂ ਸੱਚੀਆਂ ਗੱਲਾਂ।
ਠੀਕ ਹੈ,
ਜਦੋਂ ਅਕਸਰ ਜਿਹੜੇ vaid ਹਕੀਮ ਡਾਕਟਰ ਕੋਈ ਆਪਣੀਆਂ ਇੱਦਾਂ ਦੇ ਸਪਲੀਮੈਂਟ ਵੇਚਦੇ ਨੇ, ਉਹ ਇਸ ਚੀਜ਼ ਦੇ ਉੱਤੇ ਸਟ੍ਰੈਸ ਨਹੀਂ ਪਾਉਂਦੇ ਡਾਈਟ ਦੇ ਉੱਤੇ, ਤਾਂ ਹੀ ਲੋਕਾਂ ਨੂੰ ਰਿਜ਼ਲਟ ਨਹੀਂ ਮਿਲਦਾ। ਅਸੀਂ ਇਹ ਕਹਿੰਦੇ ਹਾਂ ਵੀ ਜੇ ਤੁਸੀਂ ਸਾਡੇ ਕੋਲੋਂ ਕੋਈ ਵੀ, ਸਭ ਤੋਂ ਪਹਿਲਾਂ ਆਪਣੀ ਡਾਈਟ 'ਤੇ ਕੰਮ ਕਰੋ।
ਠੀਕ ਹੈ
ਜੇ ਡਾਈਟ ਤੁਹਾਡੀ ਸਹੀ ਹੋਏਗੀ ਫਿਰ ਅੱਗੇ ਜਾਣ ਦਾ ਫਾਇਦਾ।
ਜੀ। ਜੀ
ਸੋ ਡਾਈਟ ਚਾਰਟ ਲੈਣ ਲਈ ਬੜਾ ਸੌਖਾ ਜਿਹਾ ਕੰਮ ਹੈ। ਆਪਣਾ ਪ੍ਰੈਜ਼ੈਂਟ ਜਿਹੜਾ ਤੁਹਾਡਾ weight ਹੈ ਅਤੇ ਪ੍ਰੈਜ਼ੈਂਟ ਤੁਹਾਡੀ ਹਾਈਟ ਅਤੇ ਏਜ, ਤਿੰਨ ਚੀਜ਼ਾਂ ਚਾਹੀਦੀਆਂ ਮੈਨੂੰ।
ਠੀਕ ਹੈ,
ਤਿੰਨ ਚੀਜ਼ਾਂ ਲਿਖ ਕੇ ਭੇਜੋ, ਤੁਹਾਨੂੰ ਡਾਈਟ ਚਾਰਟ, ਹਾਂ ਤੁਹਾਡੀ ਡਾਈਟ ਚਾਰਟ ਤੁਹਾਨੂੰ ਬਣ ਕੇ ਬਿਲਕੁਲ ਫ੍ਰੀ ਆਫ ਕਾਸਟ, ਪੰਜਾਬੀ 'ਚ ਕਹੋਗੇ ਪੰਜਾਬੀ 'ਚ, ਹਿੰਦੀ 'ਚ ਕਹੋਗੇ ਹਿੰਦੀ 'ਚ, ਇੰਗਲਿਸ਼ 'ਚ ਕਹੋਗੇ ਇੰਗਲਿਸ਼ 'ਚ, ਜਿਹੜੀ ਭਾਸ਼ਾ ਜਿਹੜੀ ਜ਼ਬਾਨ 'ਚ ਤੁਸੀਂ ਕੰਫਰਟੇਬਲ ਹੋ ਨਾਲ ਉਹ ਜ਼ਬਾਨ ਲਿਖ ਕੇ ਭੇਜੋ ਵੀ ਪੰਜਾਬੀ 'ਚ ਡਾਈਟ ਚਾਰਟ ਭੇਜੋ, ਹਿੰਦੀ 'ਚ ਭੇਜੋ, ਇੰਗਲਿਸ਼ 'ਚ ਭੇਜੋ, ਜੋ ਤੁਹਾਨੂੰ ਚਾਹੀਦਾ।
ਕਮੈਂਟ ਬਾਕਸ ਦੇ ਵਿੱਚ ਹੀ ਲਿਖ ਦਾਂ ਜੀ। ਜੀ ਜੀ ਡਾਕਟਰ ਸਾਹਿਬ। ਅੱਛਾ ਚਲੋ ਡਾਕਟਰ ਸਾਹਿਬ, ਫਿਰ ਇਹ ਨੁਸਖਾ ਫਾਰਮੂਲਾ ਹੁਣ ਸਾਨੂੰ ਦੱਸ ਵੀ ਦਿਓ, ਇਹ ਕਿਸ ਤਰੀਕੇ ਨਾਲ ਬਣਾਉਣਾ ਕਿਵੇਂ ਹੈ?
ਦੇਖੋ ਜੀ, ਬਹੁਤ ਆਸਾਨ ਹੈ ਜੀ। ਮੈਂ ਤੁਹਾਡੇ ਸਮਾਂ ਬਚਾਉਣ ਪਿੱਛੇ ਆਹ ਦੇਖੋ ਸੇਬ ਲਿਆਂਦੇ ਹੋਏ ਨੇ। ਸੇਮ ਸੇਬ ਨੂੰ ਪਹਿਲਾਂ ਕੱਟ ਲੈਣਾ, ਕੱਟਣਾ ਇੱਦਾਂ ਇਸ ਹਿਸਾਬ ਨਾਲ ਚੌਪ ਕਰਨਾ ਵੀ ਪੀਸ ਬਿਲਕੁਲ ਛੋਟੇ ਛੋਟੇ ਹੋ ਜਾਣ।
ਛੋਟੇ ਛੋਟੇ। ਠੀਕ ਹੈ,
ਦੇਖੋ ਜੀ, ਜਿੱਦਾਂ ਮੈਂ ਆ ਪ੍ਰੈਜ਼ੈਂਟਲੀ ਤੁਹਾਡੇ ਸਾਹਮਣੇ ਕੱਟ ਰਿਹਾ ਵਾਂ, ਠੀਕ ਹੈ ਜੀ।
ਠੀਕ ਹੋ,
ਇਹ ਇੱਦਾਂ ਸੇਬ ਨੂੰ ਇਸ ਤਰੀਕੇ ਨਾਲ ਕੱਟ ਲੈਣਾ ਛੋਟੇ ਛੋਟੇ ਪੀਸਾਂ ਦੇ ਵਿੱਚ। ਸੇਬ ਨੂੰ ਕੱਟਣ ਤੋਂ ਪਹਿਲਾਂ ਚੰਗੀ ਤਰ੍ਹਾਂ ਧੋ ਲੈਣਾ ਪਾਣੀ ਦੇ ਵਿੱਚੋਂ ਕਿ ਉਹਦੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਗੰਦਗੀ ਨਾ ਲੱਗੀ ਹੋਵੇ, ਇਸ ਚੀਜ਼ ਨੂੰ ਬਹੁਤ ਜ਼ਿਆਦਾ ਧਿਆਨ ਰੱਖਣਾ।
ਠੀਕ ਹੈ,
ਦੂਜੇ ਨੰਬਰ 'ਤੇ ਆ ਦੇਖੋ ਸੇਬ ਕੱਟ ਲਏ ਨੇ ਆਪਾਂ, ਦੋ ਸੇਬ ਕੱਟ ਕੇ ਤਿਆਰ ਨੇ ਸਾਡੇ ਤੋਂ ਹੁਣ ਇਸ ਵੇਲੇ, ਠੀਕ ਹੈ ਜੀ। ਆਹ ਕੱਟੇ ਹੋਏ ਸੇਬ ਤੁਹਾਡੇ ਕੋਲ ਪਏ ਨੇ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਪੈਨ ਲੈ ਕੇ ਅਤੇ ਉਹਦੇ ਵਿੱਚ ਪਾਣੀ ਦੇ ਦੋ ਗਲਾਸ ਪਾਣੇ ਨੇ। ਆਹ ਦੇਖੋ ਜਿੱਦਾਂ ਮੈਂ ਤੁਹਾਡੇ ਸਾਹਮਣੇ ਪਾਣ ਲੱਗਾ ਵਾਂ, ਆਹ ਦੇਖੋ ਜੀ, ਆਹ ਇੱਕ ਗਲਾਸ ਆਪਾਂ ਐਡ ਕਰਤਾ, ਉਸ ਤੋਂ ਬਾਅਦ ਆਹ ਦੂਜਾ ਗਲਾਸ ਆਪਾਂ ਐਡ ਕਰਤਾ ਜੀ।
ਠੀਕ ਹੈ।
ਇਹਨੂੰ ਹੁਣ ਆਪਾਂ ਪਾਣੀ ਨੂੰ ਗਰਮ ਕਰਨਾ ਰੱਖ ਦੇਵਾਂਗੇ। ਉਨੀ ਦੇਰ ਅਸੀਂ ਜਿਹੜੇ ਬਾਕੀ ਰਹਿੰਦੇ ਨੇ ਨਿੰਬੂ, ਨਿੰਬੂ ਕੱਟ ਲੈਂਦੇ ਹਾਂ। ਨਿੰਬੂ ਆਪਾਂ ਇਹਦੇ ਵਿੱਚ ਜੇ ਤੁਸੀਂ ਮੰਨ ਲਓ ਵੀ ਦੋ ਸੇਬ ਯੂਜ਼ ਕਰਨੇ ਨੇ ਅਤੇ ਜਿਹੜਾ ਨਿੰਬੂ ਪ ਪਾਉਣਾ ਉਹ ਨਾਲੋਂ ਅੱਧਾ ਪਾਉਣਾ।
ਮਤਲਬ ਬਗੈਰ ਇਹਦਾ ਛਿੱਲੜ ਨਹੀਂ ਉਤਾਰਨਾ ਤੁਸੀਂ ਦੱਸ ਰਹੇ ਸੀ।
ਬਿਲਕੁਲ ਜੀ ਬਿਲਕੁਲ। ਜਿਹੜਾ ਨਿੰਬੂ ਹੈ ਇਹਨੂੰ ਆਪਾਂ ਇਹਦੀ ਜਿਹੜੀ ਸਕਿਨ ਹੈ ਉਹਨੂੰ ਪੀਲ ਆਫ ਕੀਤੇ ਬਿਨਾਂ ਹੀ ਆਪਾਂ ਇਹਨੂੰ ਕਰਨਾ। ਨਿੰਬੂ ਦਾ ਜਿਹੜਾ ਉੱਪਰਲਾ ਹਿੱਸਾ ਹੁੰਦਾ ਨਾ, ਜਿਹਨੂੰ ਆਪਾਂ ਛਿੱਲੜ ਕਹਿੰਦੇ ਪੰਜਾਬੀ 'ਚ, ਛਿੱਲੜ ਨਹੀਂ ਉਤਾਰਨੀ। ਛਿੱਲੜ ਉਤਾਰੇ ਬਗੈਰ ਇਹਨੂੰ ਤੁਸੀਂ ਛੋਟੇ ਛੋਟੇ ਪੀਸਾਂ 'ਚ, ਜਿੱਦਾਂ ਆਪਾਂ ਜਿਹੜੇ ਪੀਸ ਜਿੰਨੇ ਜਿੰਨੇ ਆਪਾਂ ਸੇਬ ਦੇ ਕੱਟੇ ਨੇ ਉੱਦਾਂ ਦੇ ਸੇਮ, ਸਲਾਈਸ, ਬਿਲਕੁਲ ਬਹੁਤ ਵਧੀਆ ਵਰਡ ਬੋਲਿਆ ਤੁਸੀਂ, ਸਲਾਈਸ ਬਣਾ ਲਓ ਇਹਦਾ।
ਬਣਾ ਸਕਦੇ ਹਾਂ ਅਸੀਂ। ਠੀਕ ਹੈ ਜੀ,
ਤੇ ਹੁਣ ਆਪਾਂ ਪਾਣੀ ਦੇਖੋ ਗਰਮ ਹੋ ਗਿਆ, ਜਿਹੜੇ ਸਾਡੇ ਕੋਲ ਕੱਟੇ ਹੋਏ ਸੇਬ ਨੇ ਆਪਾਂ ਉਹ ਪਾਣੀ ਦੇ ਵਿੱਚ ਐਡ ਕਰਦੇ ਪਏ ਹਾਂ। ਆਹ ਦੇਖੋ, ਅਸੀਂ ਸੇਬ ਨੂੰ ਪਾਣੀ ਦੇ ਵਿੱਚ ਪਾਤਾ ਹੁਣ, ਠੀਕ ਹੈ ਜੀ।
ਠੀਕ ਹੈ,
ਪਾ ਕੇ ਇਹਨੂੰ ਥੋੜ੍ਹਾ ਜਿਹਾ ਚਮਚੇ ਨਾਲ ਆਪਾਂ ਮਾੜਾ ਮਾੜਾ ਹਿਲਾਈ ਜਾਣਾ, ਠੀਕ ਹੈ ਜੀ।
ਠੀਕ ਹੈ ਜੀ,
ਹਿਲਾਉਂਦੇ ਹਿਲਾਉਂਦੇ ਜਿਹੜਾ ਇਹਦਾ ਜੂਸ ਹੈ, ਜਿਹੜਾ ਇਹਦਾ ਪ੍ਰੋਪਰ ਅਰਕ ਹੈ, ਜਿਹੜਾ ਆਪਾਂ ਸੇਬ ਤੋਂ ਫਾਇਦਾ ਲੈਣਾ, ਉਹ ਪਾਣੀ ਦੇ ਵਿੱਚ ਆਉਣਾ ਸ਼ੁਰੂ ਹੋ ਜਾਏਗਾ।
ਠੀਕ ਹੈ,
ਅਤੇ ਹੁਣ ਦੇਖੋ ਆਹ ਸੇਬ ਤੁਹਾਡਾ ਘੁੰਮੀ ਜਾਂਦਾ ਪਿਆ ਅਤੇ ਨਾਲ ਹੀ ਅਸੀਂ ਇਹਦੇ ਵਿੱਚ ਨਿੰਬੂ ਵੀ ਪਾ ਦੇਣੇ ਨੇ।
ਠੀਕ ਹੈ।
ਆਹ ਨਿੰਬੂ ਅਸੀਂ ਹੁਣ ਐਡ ਕਰਤੇ ਨੇ, ਜਮ੍ਹਾਂ ਕਰਤੇ ਨੇ ਉਹਦੇ ਵਿੱਚ, ਪਾਣੀ ਦੇ ਵਿੱਚ।
ਹੂੰ
ਹੁਣ ਆਪਾਂ ਫੇਰ ਇਹਨੂੰ ਘੁਮਾਈ ਜਾਣਾ, ਘੁਮਾਈ ਜਾਣਾ। ਦੇਖੋ
ਕਿੰਨਾ ਕੁ ਟਾਈਮ ਘੁਮਾਉਣਾ ਜੀ, ਮਤਲਬ ਕਿੰਨਾ ਕੁ ਟਾਈਮ ਉਬਾਲਣਾ?
ਘੱਟੋ ਘੱਟ ਪੰਜ ਤੋਂ ਸੱਤ ਮਿੰਟ ਇਹਨੂੰ ਲੋ ਫਲੇਮ 'ਤੇ ਕਰਨਾ, ਹਾਈ ਫਲੇਮ 'ਤੇ ਨਹੀਂ ਕਰਨਾ, ਨਹੀਂ ਤਾਂ ਪਾਣੀ ਬਾਹਰ ਆ ਜਾਏਗਾ।
ਠੀਕ ਹੈ, ਜਦੋਂ ਤੱਕ ਇਹ ਇਹ ਤਾਂ ਥਿਕਨੈਸ ਜੀ ਬਣਨ ਲੱਗ ਗਈ ਜੀ ਇਹਦੀ।
ਬਿਲਕੁਲ ਜੀ ਬਿਲਕੁਲ, ਇਹਦਾ ਜਿਹੜਾ ਅਰਕ ਏ ਪ੍ਰੋਪਰ ਉਹ ਤਾਂ ਆਏਗਾ ਅਸਰ ਇਹਦਾ ਜਿਹੜਾ ਸੇਬ ਦਾ ਅਤੇ ਨਿੰਬੂ ਦਾ, ਜੋ ਅਸੀਂ ਇਹ ਤੋਂ ਫਾਇਦਾ ਲੈਣਾ ਚਾਹੁੰਦੇ ਹਾਂ ਫੈਟ ਲੋਸ ਲਈ, ਚਰਬੀ ਖੋਰਨ ਲਈ, ਜਿਹੜਾ ਅਸੀਂ ਚਰਬੀ ਖੋਰ ਆ ਜੂਸ ਬਣਾਉਂਦੇ ਪਏ ਹਾਂ, ਇਹ ਤਾਂ ਬਣਨਾ ਵੀ ਜੇ ਅਸੀਂ ਇਹਨੂੰ ਲੋ ਫਲੇਮ 'ਤੇ ਚਲਾਵਾਂਗੇ।
ਠੀਕ ਹੈ, ਠੀਕ ਹੈ ਜੀ ਜੀ, ਠੀਕ ਹੈ,
ਦੇਖੋ ਹੁਣ ਇਹਦੇ ਵਿੱਚ ਲਾਸਟ ਚੀਜ਼ ਹੈ, ਬਟ ਜਿਹੜੀ ਨੁਸਖੇ ਦੀ ਫਾਰਮੂਲੇ ਦੀ ਜਾਨ ਹੈ, ਜਿਹਨੇ ਨੁਸਖੇ ਦੀ ਫਾਰਮੂਲੇ ਦੀ ਸ਼ਾਨ ਹੈ, ਜਿਹਨੇ ਸਾਨੂੰ ਸਭ ਤੋਂ ਵੱਧ ਫਾਇਦਾ ਕਰਨਾ, ਜਿਹਨੇ ਸਾਡੀ ਇਨਸੂਲਿਨ ਨਹੀਂ ਸਪਾਈਕ ਹੋਣ ਦੇਣੀ, ਜਿਹਨੇ ਅੱਗੋਂ ਹੋਰ ਨਵੀਂ ਚਰਬੀ ਨਹੀਂ ਐਡ ਹੋਣ ਦੇਣੀ, ਜਿਹਨੇ ਸਾਨੂੰ ਫੁੱਲਨੈਸ ਦਾ ਅਹਿਸਾਸ ਦਿਵਾਉਣਾ, ਉਹ ਚੀਜ਼ ਆਪਾਂ ਐਡ ਕਰਨ ਲੱਗੇ ਹਾਂ, ਜਿਹਨੂੰ ਕਿ ਅਸੀਂ ਦਾਲਚੀਨੀ ਕਹਿੰਦੇ ਹਾਂ।
ਠੀਕ ਹੈ,
ਦਾਲਚੀਨੀ ਜਿੰਨੀ ਮੈਂ ਐਡ ਕਰ ਰਿਹਾ, ਦੇਖੋ ਬਿਲਕੁਲ ਉਨੀ ਹੀ ਪਾਣੀ ਹੈ, ਆਪਣੀ ਮਰਜ਼ੀ ਨਾਲ ਵੱਧ ਜਾਂ ਘੱਟ ਨਹੀਂ ਪਾਣੀ, ਕਿਉਂਕਿ ਫਿਰ ਨੁਸਖੇ ਤੋਂ ਜਿਹੜਾ ਤੁਹਾਨੂੰ ਫਾਇਦਾ ਮਿਲਣਾ ਹੈ ਉਹ ਘੱਟ ਸਕਦਾ। ਸੋ ਜਿਹੜੀ ਜਿਹੜੀ ਕੁਆਂਟਿਟੀ ਜਿੱਦਾਂ ਜਿੱਦਾਂ ਦੱਸੀ ਜਾ ਰਹੇ ਆ, ਉੱਦਾਂ ਉੱਦਾਂ ਸੇਮ ਬਿਲਕੁਲ ਉਸੇ ਤਰੀਕੇ ਨਾਲ ਪਾਈ ਜਾਓ। ਆਹ ਦੇਖੋ ਜੀ, ਅਸੀਂ ਦਾਲਚੀਨੀ ਵੀ ਇਹਦੇ ਵਿੱਚ ਪਾਤੀ ਹੈ। ਅਤੇ ਹੁਣ ਆਹ ਦੇਖੋ ਜੀ, ਸਾਡਾ ਨੁਸਖਾ ਫਾਰਮੂਲਾ ਬਣ ਕੇ ਲਗਭਗ ਲਗਭਗ ਬਣ ਕੇ ਤਿਆਰ ਏ।
ਲਗਭਗ ਲਗਭਗ ਤਿਆਰ ਹੈ
ਅਤੇ ਆਪਾਂ ਹੁਣ ਇਹਨੂੰ ਜਿਹੜੇ ਨੁਸਖੇ ਫਾਰਮੂਲੇ ਨੂੰ ਅਸੀਂ ਇਹਦੇ ਵਿੱਚ ਉਹਦੇ ਵਿੱਚ ਆਪਾਂ ਕਰਾਂਗੇ, ਐਡ ਕਰਾਂਗੇ ਇਹਨੂੰ।
ਜੀ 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 ਜੀ
ਤੁਸੀਂ ਜਦੋਂ ਵੀ ਨੁਸਖੇ ਫਾਰਮੂਲੇ ਨੂੰ ਇਹਦੇ ਵਿੱਚ ਪਾਉਣਾ ਅਤੇ ਉਦੋਂ ਤੁਸੀਂ ਇਹ ਚੀਜ਼ ਜ਼ਰੂਰ ਦੇਖਣੀ ਹੈ ਵਿੱਚ ਵੀ ਇਹਦੇ ਵਿੱਚ ਜਾਲੀ ਜ਼ਰੂਰ ਲਾਉਣੀ ਹੈ, ਕਿਉਂਕਿ ਉਹ ਜੇ ਜਾਲੀ ਨਹੀਂ ਲਾਓਗੇ ਫਿਰ ਸੇਬ ਵੀ ਆ ਜਾਣਗੇ ਵਿੱਚ, ਨਿੰਬੂ ਵੀ ਆ ਜਾਏਗਾ।
ਉੱਨੀ।
ਪੌਣੀ ਜਿਹੜੀ ਚਾਹ ਪੱਤੀ ਵਾਲੀ ਪੌਣੀ ਹੈ, ਪੌਣੀ ਜਾਂ ਤਾਂ ਨਵੀਂ ਲੈ ਲਓ ਜਾਂ ਬਿਲਕੁਲ ਕੋਈ ਸਾਫ਼ ਸੁਥਰੀ ਪੌਣੀ ਯੂਜ਼ ਕਰਨ ਤੋਂ ਪਹਿਲਾਂ ਉਹਨੂੰ ਸਾਫ਼ ਕਰ ਲਓ। ਦੇਖੋ ਹੁਣ ਆਪਾਂ ਨੁਸਖਾ ਫਾਰਮੂਲਾ ਬਣਾ ਕੇ ਐਡ ਅਪ ਕਰਤਾ, ਨੁਸਖਾ ਫਾਰਮੂਲਾ ਬਣ ਕੇ ਬਿਲਕੁਲ ਤਿਆਰ ਹੈ ਜੀ। ਇਹਨੂੰ ਆਪਾਂ ਹੁਣ ਗਲਾਸ ਦੇ ਵਿੱਚ ਐਡ ਕਰਾਂਗੇ।
ਕੀ ਬਾਤ ਹੈ, ਕੀ ਬਾਤ ਹੈ। ਤੁਸੀਂ ਦੇਖੋ ਨੁਸਖਾ ਫਾਰਮੂਲਾ ਇੱਕਦਮ ਤਿਆਰ ਬਰ ਤਿਆਰ ਹੈਗਾ, ਨਿੰਬੂ ਵਾਲਾ, ਸੇਬ ਵਾਲਾ, ਦਾਲਚੀਨੀ ਵਾਲਾ। ਡਾਕਟਰ ਸਾਹਿਬ, ਇੰਨੀ ਕੁ ਇੱਕ ਗਲਾਸ ਨਾਲ ਬਣ ਜਾਏਗੀ ਗੱਲ ਜੀ ਬਸ?
ਮੈਂ ਕਿਹਾ ਬਿਲਕੁਲ ਬਣੇਗੀ। From the very first day ਤੁਹਾਡਾ ਜਿਹੜਾ ਡਾਈਜੈਸ਼ਨ ਹੈ ਉਹ ਸਮੂਥ ਹੋ ਜਾਏਗਾ। ਤੁਹਾਨੂੰ ਕਿਸੇ ਤਰ੍ਹਾਂ ਦੀ ਐਸਿਡ, ਬਲੋਟਿੰਗ, ਕਬਜ਼, ਉਹਨਾਂ ਚੀਜ਼ਾਂ ਦੇ ਉੱਤੇ ਵੀ ਫਰੂਕੀ ਸਾਹਿਬ ਕੰਮ ਕਰੇਗਾ। ਜਦੋਂ ਤੱਕ ਤੁਹਾਡਾ ਡਾਈਜੈਸ਼ਨ ਸਿਸਟਮ ਸਮੂਥ ਨਹੀਂ ਹੁੰਦਾ, ਉਦੋਂ ਤੱਕ ਤੁਹਾਡਾ ਜਿਹੜਾ ਮਸਲਾ ਉਹ ਹੱਲ ਨਹੀਂ ਹੋਣਾ। ਸੋ ਮੇਰੀ ਸਲਾਹ ਨਾਲ ਤੁਸੀਂ ਇਹ ਫਾਰਮੂਲਾ ਯੂਜ਼ ਕਰਕੇ ਦੇਖੋ, ਤੁਹਾਨੂੰ ਇਹਦੇ ਬਹੁਤ ਅੱਛੇ ਪੋਜ਼ੀਟਿਵ ਇਫੈਕਟ ਮਿਲਣਗੇ। ਅਤੇ ਇਹਦੇ ਥੱਲੇ ਕਮੈਂਟ ਕਰਕੇ ਵੀਡੀਓ ਨੂੰ ਜ਼ਰੂਰ ਦੱਸਣਾ ਫਰੂਕੀ ਸਾਹਿਬ ਨੂੰ ਵੀ ਸਾਨੂੰ ਇਸ ਨੁਸਖੇ ਫਾਰਮੂਲੇ ਤੋਂ ਕਿੰਨਾ ਫਾਇਦਾ ਹੋਇਆ।
ਕੀ ਬਾਤ ਹੈ ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਸੋ ਦੇਖੋ, ਡਾਕਟਰ ਸਾਹਿਬ ਨੇ ਸੇਬ ਵਾਲਾ, ਨਿੰਬੂ ਵਾਲਾ ਤੇ ਦਾਲਚੀਨੀ ਵਾਲਾ ਨੁਸਖਾ ਫਾਰਮੂਲਾ ਸਾਡੇ ਨਾਲ ਸ਼ੇਅਰ ਕੀਤਾ। ਟੇਸਟ ਕਰਕੇ ਅਸੀਂ ਦੇਖਦੇ ਹਾਂ ਵੀ ਕਿਸ ਤਰੀਕੇ ਦਾ ਹੈਗਾ। ਤੁਹਾਨੂੰ ਫਿਰ ਟੇਸਟ ਵੀ ਨਾਲੋਂ ਨਾਲ ਡਿਜੀਟਲੀ ਟੇਸਟ ਅਸੀਂ ਕਰਵਾ ਦਿੰਦੇ ਹਾਂ।
ਆਹਾ ਹਾ, ਡਾਕਟਰ ਸਾਹਿਬ ਬੜੀ ਜ਼ਬਰਦਸਤ ਹੈ ਤਾਂ ਜੀ।
ਦੇਖੋ, ਪਤਾ ਕੀ ਚੀਜ਼ ਹੁੰਦੀ ਹੈ, ਅਸੀਂ ਨੁਸਖੇ ਫਾਰਮੂਲੇ ਹਮੇਸ਼ਾ ਉਹ ਦਿੰਦੇ ਹਾਂ ਜਿਹੜੇ ਕਿ ਲੈਣ ਵਾਲਿਆਂ ਨੂੰ ਕੋਈ ਪ੍ਰੋਬਲਮ ਨਾ ਆਏ। ਟੇਸਟ ਬਕਬਕਾ ਹੋਏਗਾ, ਮਨ ਬਹੁਤ ਛੇਤੀ ਅੱਕ ਜਾਏਗਾ।
ਠੀਕ ਹੈ
ਸੋ ਫੈਟ ਲੋਸ ਜਰਨੀ ਹੈ ਜਿਹੜੀ, ਤੁਸੀਂ ਸ਼ੂਗਰੀ ਡਰਿੰਕ ਕੋਈ ਵੀ ਲੈਂਦੇ ਹੋ, ਸੋਡਾ ਲੈਂਦੇ ਹੋ ਜਾਂ ਕੁਝ ਵੀ ਲੈਂਦੇ ਹੋ, ਸਿਰਫ ਤੁਸੀਂ ਉਹਦੀ ਰਿਪਲੇਸਮੈਂਟ ਕਰਨੀ ਹੈ।
ਜੀ ਜੀ ਜੀ
ਜੇ ਤੁਸੀਂ ਉਹਦੀ ਰਿਪਲੇਸਮੈਂਟ ਕਰ ਲਓਗੇ, ਤੁਹਾਡਾ ਫਾਇਦਾ ਵੀ ਹੋ ਜਾਏਗਾ, ਤੁਹਾਡਾ weight loss ਵੀ ਹੋ ਜਾਏਗਾ ਫ੍ਰੀ 'ਚ ਘਰ ਬੈਠਿਆਂ ਦਾ, ਤੇ ਨਾਲੇ ਤੁਹਾਡੀ health ਨੂੰ ਵੀ ਬੈਨੀਫਿਟ ਮਿਲ ਜਾਏਗਾ। ਦੋਨੋਂ ਕੰਮ ਇਕੱਠੇ ਹੋ ਜਾਣਗੇ।
ਜੀ ਜੀ। ਅੱਛਾ ਡਾਕਟਰ ਸਾਹਿਬ, ਜੇਕਰ ਤੁਹਾਡੇ ਨਾਲ ਮਿਲ ਕੇ ਆਪਣੇ health ਬਾਬਤ ਡਿਸਕਸ ਕਰਨਾ ਹੋਵੇ, ਗੱਲਬਾਤ ਕਰਨੀ ਹੋਵੇ, ਕਿਵੇਂ ਮਿਲ ਸਕਦੇ ਹੋ?
ਦੇਖੋ ਜੀ, ਹਰ ਰੋਜ਼ ਅਸੀਂ ਅਵੇਲੇਬਲ ਹਾਂ ਤੁਹਾਡੇ ਲਈ, ਸੋਮਵਾਰ ਤੋਂ ਲੈ ਕੇ ਐਤਵਾਰ, ਹਫਤੇ ਦੇ ਸੱਤ ਦੇ ਸੱਤ ਦਿਨ ਮਿਲਦੇ ਹਾਂ, ਦੁਪਹਿਰੀ ਇੱਕ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ। ਜਦੋਂ ਵੀ ਤੁਸੀਂ ਆਉਣਾ ਚਾਹੁੰਦੇ ਹੋ, ਇੱਕ ਦਿਨ ਆਉਣ ਤੋਂ ਪਹਿਲਾਂ ਅਪੁਆਇੰਟਮੈਂਟ ਲੈ ਲਓ, ਫਿਰ ਤੁਹਾਨੂੰ ਵੇਟ ਨਹੀਂ ਕਰਨੀ ਪਏਗੀ। ਸੋ ਮੈਨੂੰ ਮਿਲਣ ਲਈ, ਸਲਾਹ ਮਸ਼ਵਰਾ ਕਰਨ ਲਈ ਤੁਹਾਨੂੰ ਇੱਕ ਰੁਪਈਆ ਵੀ ਦੇਣ ਦੀ ਕਿਸੇ ਨੂੰ ਲੋੜ ਨਹੀਂ। ਸਲਾਹ ਮਸ਼ਵਰਾ ਬਿਲਕੁਲ ਫ੍ਰੀ ਹੈ। ਉਹਦੇ ਵਿੱਚ ਤੁਹਾਨੂੰ ਅਸੀਂ ਫ੍ਰੀ ਦੇ ਵਿੱਚ ਡਾਈਟ ਚਾਰਟ ਵੀ ਪ੍ਰੋਵਾਈਡ ਕਰ ਸਕਦੇ ਹਾਂ, ਤੁਹਾਨੂੰ ਫੈਟ ਲੋਸ ਜਰਨੀ ਬਾਰੇ ਵੀ ਦੱਸ ਸਕਦੇ ਹਾਂ, ਈਚ ਐਂਡ ਐਵਰੀ ਸਟੈਪ ਬਾਰੇ ਤੁਹਾਨੂੰ ਪ੍ਰੋਪਰ ਗਾਈਡੈਂਸ ਦੇਵਾਂਗੇ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਲੋਕਾਂ ਦੀ ਜਿਹੜੀ ਅਸੀਂ ਕਹਿ ਲਈਏ ਕਿ ਗੱਲ ਹੈਗੀ ਡਾਕਟਰ ਜਿਹੜਾ ਗੋਰਿਆਂ ਦੇ vaid vaid ਹਰਸ਼ਵੀਰ ਜੀ ਹੋਰਾਂ ਨੇ ਕੀਤੀ ਹੈਗੀ ਹੈ ਔਰ ਦੱਸਿਆ ਕਿ ਕਿਵੇਂ ਅਸੀਂ ਉਹਦਾ ਫਾਇਦਾ ਹੈਗਾ। ਅਸੀਂ ਬੜੀ ਅਸੀਂ ਕਹਿ ਲਈਏ ਕਿ ਦਿਲਚਸਪ ਜਰਨੀ ਹੈਗੀ ਹੈ ਸਾਡੀ ਆਪਣੀ, ਅਸੀਂ ਕਰ ਸਕਦੇ ਹਾਂ ਯਾਤਰਾ ਹੈਗੀ ਜਿਹੜੀ ਵਜ਼ਨ ਘਟਾਉਣ ਵਾਲੀ, ਉਧਰਲੇ ਪਾਸੇ ਨੂੰ ਅਸੀਂ ਚੱਲ ਸਕਦੇ ਹਾਂ। ਉਹ ਲੋਕ ਜਿਹੜੇ ਜਿਨ੍ਹਾਂ ਕੋਲ ਜਾਂ ਤਾਂ ਜਿੰਮ ਜਾਣਾ ਨਹੀਂ ਚਾਹੁੰਦੇ ਜਾਂ ਜਿੰਮ ਜਾਣ ਦਾ ਟਾਈਮ ਨਹੀਂ, ਜਿਹੜੇ ਲੋਕ ਕਸਰਤ ਕਰਨਾ ਚਾਹੁੰਦੇ ਨੇ ਪਰ ਕਸਰਤ ਕਰਨ ਦਾ ਟਾਈਮ ਨਹੀਂ, ਜਿਹੜੇ ਸੈਰ ਕਰਨਾ ਚਾਹੁੰਦੇ ਨੇ ਸੈਰ ਕਰਨ ਦਾ ਟਾਈਮ ਨਹੀਂ, ਮਿਹਨਤ ਕਰਨਾ ਚਾਹੁੰਦੇ ਨੇ, ਸਰੀਰ ਨੂੰ ਟਾਈਮ ਦੇਣਾ ਚਾਹੁੰਦੇ ਨੇ ਪਰ ਚਾਹੁੰਦਿਆਂ ਹੋਏ ਵੀ ਉਹ ਆਪਣੇ ਸਰੀਰ ਵਾਸਤੇ ਆਪਣੇ ਕੰਮਕਾਰ 'ਚੋਂ, ਆਪਣੇ ਗ੍ਰਸਤੀ ਜ਼ਿੰਦਗੀ ਦੇ ਵਿੱਚੋਂ, ਸਾਡੀਆਂ ਭੈਣਾਂ ਬੱਚਿਆਂ ਦੇ ਵਿੱਚੋਂ ਉਹ ਟਾਈਮ ਦੇ ਹੀ ਨਹੀਂ ਪਾਉਂਦੀਆਂ। ਸਾਰੀਆਂ ਚੀਜ਼ਾਂ ਕੱਲ੍ਹ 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 ਤੇ ਛੱਡਦੇ ਆ ਤੇ ਸਾਲ ਲੰਘ ਗਏ ਨੇ ਤੇ ਉਹਨਾਂ ਦਾ ਅਸੀਂ ਕਹਿ ਲਈਏ ਕਿ ਵਜ਼ਨ ਹੈਗਾ ਬੜੀ ਤੇਜ਼ੀ ਨਾਲ ਵੱਧ ਗਿਆ। ਫੋਟੋਆਂ ਜਦੋਂ ਆਪਣੀਆਂ ਪੁਰਾਣੀਆਂ ਵਿਆਹ ਵਾਲੀਆਂ ਦੇਖਦੇ ਨੇ ਜਾਂ ਵਿਆਹ ਤੋਂ ਪਹਿਲਾਂ ਦੀਆਂ ਦੇਖਦੇ ਨੇ ਤਾਂ ਉਹਨਾਂ ਦਾ ਦਿਲ ਬੜਾ ਦੁਖਦਾ। ਸੋ ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਹੜੇ ਲੋਕਾਂ ਨੂੰ ਇਹਨਾਂ ਵੀਡੀਓ ਦੀ, ਇਸ ਵੀਡੀਓ ਦੀ ਜ਼ਰੂਰਤ ਹੈ। ਘਰ ਬੈਠੇ ਛੋਟੇ ਛੋਟੇ ਨੁਸਖੇ ਨਾਲ, ਫਾਰਮੂਲਿਆਂ ਨਾਲ ਜਿਹੜਾ ਅਸੀਂ ਆਪਣਾ ਫਾਇਦੇਯਾਬ ਹੋ ਸਕਦੇ ਹਾਂ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ, ਪਰ ਮੈਂ ਇੱਕ ਸਲਾਹ, ਇੱਕ ਮਸ਼ਵਰਾ ਤੁਹਾਡੇ ਨਾਲ ਜ਼ਰੂਰ ਹੈ ਕਿ ਕੋਈ ਵੀ ਚੀਜ਼ ਅਸੀਂ ਜਿਹੜੀ ਇਨਟੇਕ ਕਰਨੀ ਹੈਗੀ ਹੈ ਨੁਸਖਿਆਂ ਦੇ ਜ਼ਰੀਏ, ਫਾਰਮੂਲੇ ਦੇ ਜ਼ਰੀਏ, ਜਿਹੜਾ ਕੁਝ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਜਾਂਦਾ ਹੈ, ਤਾਂ ਮੇਰੀ ਸਲਾਹ, ਮੇਰੀ ਚੇਤਾਵਨੀ, ਮੇਰਾ ਮਸ਼ਵਰਾ ਇਹੀ ਹੁੰਦਾ ਕਿ ਵੀਡੀਓ ਦੇ ਵਿੱਚ ਦਿਖਾਏ ਗਏ ਨੁਸਖਿਆਂ ਨੂੰ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਸਲਾਹ ਮਸ਼ਵਰਾ ਜ਼ਰੂਰ ਕਰਨਾ ਹੈ। ਉਹਦੀ ਦੇਖ ਰੇਖ ਦੇ ਵਿੱਚ ਹੀ ਇਹ ਨੁਸਖੇ ਫਾਰਮੂਲੇ ਇਨਟੇਕ ਕਰਨੇ ਨੇ। ਧੰਨਵਾਦ।